ਸੰਗਰੂਰ ਦੇ ਵਿੱਚ ਆਇਆ ਹੜ੍ਹ, ਲੋਕਾਂ ਦੇ ਖੇਤਾਂ ਦੇ ਵਿੱਚ ਵੜਿਆ ਪਾਣੀ ਤਾਂ ਕਿਸਾਨਾਂ ਦੇ ਖੇਤ ਪਾਣੀ ਦੇ ਵਿੱਚ ਡੁੱਬ ਗਏ। ਜਿਹੜੇ ਕਿਸਾਨ ਨੇ, ਉਹਨਾਂ ਨੇ ਆਪਣੀ ਮੱਕੀ ਦੀ ਫਸਲ ਵੀ ਬੀਜੀ ਹੋਈ ਸੀ, ਜਿਸ ਕਰਕੇ ਉਹਨਾਂ ਦੀ ਫਸਲ ਵੀ ਤਬਾਹ ਹੋਈ ਹੈ।
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ, ਪਰ ਸਾਨੂੰ ਬਸ ਇਕੱਲੇ ਦਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ 40-40 ਹਜ਼ਾਰ ਰੁਪਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ
ਸੰਗਰੂਰ ਦੇ ਵਿੱਚ ਆਇਆ ਹੜ੍ਹ, ਲੋਕਾਂ ਦੇ ਖੇਤਾਂ ਦੇ ਵਿੱਚ ਵੜਿਆ ਪਾਣੀ ਤਾਂ ਹੈਰਾਨ ਹੋਏ ਕਿਸਾਨ। ਜੀ ਹਾਂ, ਦੱਸ ਦਈਏ ਕਿ ਸੁਨਾਮ ਦੇ ਵਿੱਚ ਪੈਂਦੇ ਪਿੰਡ ਖੜਿਆਲ ਦੇ ਕੋਲੋਂ ਗੁਜ਼ਰਦੀ ਨਹਿਰ ਦੇ ਵਿੱਚ ਵੱਡਾ ਪਾੜ ਪੈ ਗਿਆ। ਤਕਰੀਬਨ 50 ਫੁੱਟ ਲੰਮਾ ਪਾੜ ਪਿਆ, ਜਿਸ ਕਰਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਸਿੱਧਾ ਪਾਣੀ ਵੜ ਗਿਆ ਤੇ ਹੜ੍ਹ ਵਰਗੇ ਹਾਲਾਤ ਬਣਦੇ ਨਜ਼ਰ ਆਏ, ਕਿਉਂਕਿ ਅਜਿਹਾ ਸੀਨ ਉਦੋਂ ਦੇਖਣ ਨੂੰ ਮਿਲਦਾ ਹੈ ਜਦੋਂ ਭਾਰੀ ਬਰਸਾਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨਦੀਆਂ ਦੇ ਜਿਹੜੇ ਕਿ ਇਹ ਕਿਨਾਰੇ ਟੁੱਟਦੇ ਹੋਏ ਨਜ਼ਰ ਆਉਂਦੇ ਨੇ। ਪਰ ਇੱਥੇ ਦੇਖਿਆ ਕਿ ਪਹਿਲਾਂ ਹੀ ਇਹ ਪਾੜ ਪੈ ਗਿਆ, ਜਿਸ ਕਰਕੇ ਕਿਸਾਨਾਂ ਦੇ ਖੇਤ ਪਾਣੀ ਦੇ ਵਿੱਚ ਡੁੱਬ ਗਏ। ਇਸ ਨੂੰ ਲੈ ਕੇ ਲੋਕਾਂ ਨੇ ਕਿਹਾ ਕਿ ਅਸੀਂ ਇਸ ਦੀ ਸ਼ਿਕਾਇਤ ਪ੍ਰਸ਼ਾਸਨ ਨੂੰ ਕਰ ਚੁੱਕੇ ਹਾਂ, ਪਰ ਕੋਈ ਵੀ ਧਿਆਨ ਨਹੀਂ ਦਿੱਤਾ ਅਤੇ ਜਿਹੜੇ ਕਿਸਾਨ ਨੇ, ਉਹਨਾਂ ਨੇ ਆਪਣੀ ਮੱਕੀ ਦੀ ਫਸਲ ਵੀ ਬੀਜੀ ਹੋਈ ਸੀ, ਜਿਸ ਕਰਕੇ ਉਹਨਾਂ ਦੀ ਫਸਲ ਵੀ ਤਬਾਹ ਹੋਈ ਹੈ।
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ। ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ MLA ਸਾਹਿਬ ਲਵੇ, ਸਭ ਸਾਰੇ ਪ੍ਰਸ਼ਾਸਨ ਲਵੇ, JE ਲਵੇ, SDM ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ। ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ 40-40 ਹਜ਼ਾਰ ਰੁਪਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ। ਤੇ ਹੁਣ ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈ?
ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ।
ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ 'ਚ। ਨਹਿਰ ਪੁਰਾਣੀ ਹੋ ਗਈ।
ਠੀਕ ਹੈ।
ਹਾਂ, ਹੋਰ ਕੋਈ ਬਸ ਮੇਨ ਤਾਂ ਉਹੀ ਆ ਗਈ ਨਾ ਜੀ, ਪ੍ਰਸ਼ਾਸਨ ਦੀ ਅਣਗਹਿਲੀ ਹੀ ਹੈ ਇਹ ਵੀ ਜਦ ਇਹਦੀ ਸਫਾਈ ਨਹੀਂ ਕਰਦੇ ਢੰਗ ਨਾਲ, ਮੌਕੇ ਤੇ ਲੀਕੇਜ ਨਹੀਂ ਬੰਦ ਕਰਦੇ ਜਿਹੜੀ ਹੋ ਜਾਂਦੀ ਹੈ।
ਤਕਰੀਬਨ ਮਤਲਬ 1000 ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ। ਮੱਕੀਆਂ ਦੇਖ ਲਓ ਸਰ, ਮੱਕੀਆਂ ਦੀ ਫਸਲ ਤਬਾਹ ਹੋਈ ਵੀ ਪਾਣੀ ਦੇ, ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ 5-5, 6-6 ਫੁੱਟ ਪਾਣੀ ਖੜਾ ਸਾਰੇ ਜ਼ਮੀਨਾਂ ਦੇ ਵਿੱਚ।
ਉੱਥੇ ਇਸ ਮਾਮਲੇ ਦੇ ਉੱਤੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਦਾ ਵੀ ਬਿਆਨ ਸਾਹਮਣੇ ਆਇਆ। ਆਖਿਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਵੇਰੇ ਅੱਜ ਤਕਰੀਬਨ 5 ਵਜੇ ਦੇ ਲਗਭਗ ਜਿਹੜਾ ਹੈ ਇਹ ਸੁਨਾਮ ਸਬ ਬ੍ਰਾਂਚ ਕਹਿੰਦੇ ਆ ਨਹਿਰ ਨੂੰ। ਇਹ ਪਹਿਲਾਂ ਭਾਖੜਾ ਮੇਨ ਲਾਈਨ ਤੋਂ ਘੱਗਰ ਲਿੰਕ ਹੈ, ਉਹਦੇ ਵਿੱਚ ਪਾਣੀ ਆਉਂਦਾ। ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਘੱਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ, ਸੁਨਾਮ ਸਬ ਬ੍ਰਾਂਚ। ਔਰ ਇਹਦੇ ਵਿੱਚ ਸਵੇਰੇ 5 ਵਜੇ ਲਗਭਗ ਪਾੜ ਪੈਣ ਦੀ ਸੂਚਨਾ ਮਿਲੀ ਸੀ। ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਐਸਡੀਐਮ ਸਾਹਿਬਾਨ ਨੇ, ਉਹਨਾਂ ਨੇ ਆਪਣੇ ਤਹਿਸੀਲਦਾਰ ਨੂੰ ਵੀ ਮੌਕੇ ਤੇ ਭੇਜ ਦਿੱਤਾ ਔਰ ਮੈਂ ਨਹਿਰੀ ਮਹਿਕਮੇ ਦੇ ਜਿਹੜੇ ਐਸਡੀਓ ਔਰ ਜੇਈ ਉਹ ਵੀ ਮੌਕੇ ਤੇ ਪਹੁੰਚ ਗਏ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਜਿਹੜੇ ਐਕਸੀਅਨ ਆ ਉਹ ਵੀ ਮੌਕੇ ਤੇ ਪਹੁੰਚ ਚੁੱਕੇ ਸੀ। ਔਰ ਇਹਦੇ ਵਿੱਚ ਜਿਹੜਾ ਪਹਿਲਾ ਜਿਹੜਾ ਸਾਡਾ ਸਟੈਪ ਹੁੰਦਾ ਉਹ ਹੁੰਦਾ ਨਹਿਰ ਦਾ ਪਾਣੀ ਬੰਦ ਕਰਨਾ। ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉੱਤੋਂ ਪਟਿਆਲੇ ਤੋਂ ਉਹਨਾਂ ਨੂੰ ਕਹਿ ਦਿੱਤਾ ਗਿਆ, ਪਰ ਕਿਉਂਕਿ ਇਹ ਪਹਿਲਾਂ ਜਿਹੜਾ ਪਾਣੀ ਆ ਚੁੱਕਾ, ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ, ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ ਮਤਲਬ ਉਸੇ ਥਾਂ ਤੋਂ ਪਾੜ ਵਾਲੀ ਥਾਂ ਤੋਂ ਵਹੇਗਾ ਉਹ, ਤਕਰੀਬਨ ਸ਼ਾਮ ਤੱਕ ਉਹ ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ। ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਭਰਨ ਦੀ ਜਿਹੜੀ ਉਹ ਕਾਰਵਾਈ ਵੀ ਨਾਲੋਂ ਨਾਲ ਹੀ ਸ਼ੁਰੂ ਕਰਤੀ ਗਈ ਹੈ। ਬੋਰੇ ਵਗੈਰਾ ਬੰਨ੍ਹ ਕੇ, ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਜਿਹੜਾ ਹੈ ਪਾੜ ਨੂੰ ਪਲੱਗ ਕਰ ਲਾਂਗੇ, ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਅਜੇ 2 ਦਿਨ ਹੋਰ ਲੱਗਣਗੇ। ਤੇ ਮੇਰੀ ਇੱਕ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੈ ਕਿ ਜਿਨ੍ਹਾਂ ਦੇ ਖੇਤ ਨਹਿਰਾਂ ਦੇ ਬਿਲਕੁਲ ਨਾਲ ਕੰਢਿਆਂ ਦੇ ਉੱਤੇ ਆ, ਉਹ ਉਹਨਾਂ ਨੂੰ ਬੇਨਤੀ ਹੈ ਕਿ ਉਹ ਜਦੋਂ ਆਪਣੇ ਪੈਲੀ ਵਾਹੁੰਦੇ ਨੇ ਤਾਂ ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਉਹ ਆਪਣੇ ਖੇਤਾਂ ਵਿੱਚ ਨਾ ਮਿਲਾਉਣ। ਥੋੜ੍ਹੇ ਜਿਹੇ ਲਾਲਚ ਵਸ ਲੋਕੀ ਜਿਹੜੇ ਨੇ ਉਹ ਪਟੜੀ ਮਿਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ 'ਚ ਆਉਂਦਾ ਹੈ ਤਾਂ ਉਦੋਂ ਇਹ ਪਾੜ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ।
ਖੈਰ, ਦੱਸ ਦਈਏ ਕਿ ਪਾੜ ਨੂੰ ਭਰਨ ਦੀਆਂ ਪਿੰਡ ਵਾਸੀਆਂ ਦੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਨਹਿਰੀ ਵਿਭਾਗ ਨੂੰ ਵੀ ਸੁਨੇਹਾ ਲਗਾਇਆ ਗਿਆ, ਪਰ ਲੋਕਾਂ ਦੇ ਵਿੱਚ ਰੋਸ ਹੈ ਕਿ ਉਹਨਾਂ ਨੇ ਇਸ ਦੀ ਸ਼ਿਕਾਇਤ ਦਿੱਤੀ ਪਰ ਫਿਰ ਵੀ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਇਸ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋਵੇ।